ਕਿ ਹਮੇਸ਼ਾ ਹੀ ਹਰ ਸਾਲ ਚੱਕਰ ਪੈਂਦਾ ਜੀ ਗੁਲਾਬੀ ਸੁੰਡੀ ਦਾ ਨਰਮੇ 'ਚ।
ਤੇ ਹੁਣ ਤੱਕ ਨਰਮੇ ਦੀ ਫਸਲ ਬਹੁਤ ਵਧੀਆ। ਇੱਥੇ ਕਿਸਾਨ ਨੇ ਫੋਨ ਕੀਤਾ ਵੀ ਮੇਰੇ ਨਰਮੇ ਦੀ ਫਸਲ ਨੂੰ ਦੇਖੋ, ਅਸੀਂ ਦੇਖਣ ਆਏ।
ਇਹਨਾਂ ਨੂੰ ਅਸੀਂ ਬੇਨਤੀ ਕਰੀ ਵੀ ਸਾਡੇ ਨਰਮੇ ਦੇ ਵਿੱਚ ਚਿੱਟਾ ਮੱਛਰ ਹੈ।
ਬੇਨਤੀ ਕੀਤੀ ਬਈ ਤੂੰ ਆਪਦੇ ਗੁਆਂਢੀ ਜ਼ਿਮੀਂਦਾਰ ਦਾ ਭਲਾ ਸੋਚ ਵੀ।
ਇਹਨਾਂ ਦੇ ਦੱਸਣ ਮੁਤਾਬਕ ਅਸੀਂ ਸਪਰੇਅ ਕਰਾਂਗੇ ਜੀ ਤੇ ਆਪਦੇ ਨਰਮੇ ਨੂੰ ਵਧੀਆ ਕਰਾਂਗੇ।
ਸੋ
ਇੱਕ ਪੱਤੇ ਤੇ ਇੱਕ ਦੋ ਦਾਣੇ ਮਿਲਦੇ ਦਿਖਦੇ ਹੈਗੇ ਆ ਤੇ ਤੁਸੀਂ ਨਿੰਮ ਦੀ ਸਪਰੇਅ ਕਰੋ।
ਇਸ ਵਕਤ ਅਸੀਂ ਸੰਗਤ ਬਲਾਕ ਦੇ ਪਿੰਡਾਂ ਦੇ ਵਿੱਚ ਹਾਂ ਤੇ ਜਿੱਥੇ ਕਿ ਹਮੇਸ਼ਾ ਹੀ ਹਰ ਸਾਲ ਚੱਕਰ ਪੈਂਦਾ ਜੀ ਗੁਲਾਬੀ ਸੁੰਡੀ ਦਾ ਨਰਮੇ 'ਚ। ਤੇ ਇਸ ਵਕਤ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਖੇਤੀਬਾੜੀ ਵਿਭਾਗ ਨਾਲ ਸੰਬੰਧਿਤ ਜਿਹੜੇ ਅਫਸਰ ਨੇ, ਉਹ ਪਿੰਡਾਂ ਦੇ ਵਿੱਚ ਹੁਣੇ ਤੋਂ ਹੀ ਜਿਹੜਾ ਉਹਨਾਂ ਨੇ ਤਿਆਰੀਆਂ ਵੱਟੀਆਂ ਕਿ ਕਿਸਾਨਾਂ ਨੂੰ ਗੁਲਾਬੀ ਸੁੰਡੀ ਬਾਰੇ ਕੋਈ ਇਹੋ ਜਿਹੀ ਦਿੱਕਤ ਨਾ ਆਵੇ। ਸਾਡੇ ਨਾਲ ਸ਼ਿਵ ਜੀ ਨੇ, ਪਹਿਲਾਂ ਇਹਨਾਂ ਤੋਂ ਪੁੱਛਾਂਗੇ ਜਿਹੜੀ ਪਿੰਡ ਮੱਲ ਵਾਲੇ ਦੇ ਵਿੱਚ ਘਟਨਾ ਵਾਪਰੀ ਆ ਉਹਦੇ ਬਾਰੇ ਤੇ ਫਿਰ ਇਸ ਬਾਰੇ। ਸ਼ਿਵ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸ਼ਿਵ ਜੀ, ਮੱਲ ਵਾਲੇ ਜਿਹੜੀ ਘਟਨਾ ਵਾਪਰੀ ਉੱਥੇ ਤੁਸੀਂ ਗਏ ਸੀ, ਵਿਜ਼ਿਟ ਕੀਤਾ, ਉਹਦੇ ਵਿੱਚ ਕੀ ਤੁਹਾਨੂੰ ਫਾਈਂਡਿੰਗਸ ਮਿਲੀਆਂ ਜੀ?
ਦੇਖੋ ਜੀ, ਅਸੀਂ ਨਰਮੇ ਦੀ ਫਸਲ ਦੇ ਸੰਬੰਧ ਵਿੱਚ ਗਏ, ਨਰਮੇ ਦੀ ਕੰਡੀਸ਼ਨ ਬਹੁਤ ਵਧੀਆ ਪਰੰਤੂ ਜਿਹੜੇ ਕਿਸਾਨ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀਗਾ ਕਿ ਵੀ ਸਾਡਾ ਝੋਨੇ ਵਾਲਾ ਖੇਤ ਦੇਖਿਆ ਜਾਵੇ ਤੇ ਪਨੀਰੀ ਸੁੱਕ ਚੁੱਕੀ ਆ, ਕੀ ਕਾਰਨ ਆ?
ਜੀ। ਜੀ।
ਤਾਂ ਅਸੀਂ ਕੱਲ ਵਿਜ਼ਿਟ ਕੀਤਾ ਜੀ, ਮੇਰੇ ਨਾਲ ਡਾਕਟਰ ਭਰਪੂਰ ਸਿੰਘ ਸੀਗੇ ਤੇ ਮੈਂ ਵੀ ਸੀਗਾ। ਜਦੋਂ ਅਸੀਂ ਗਏ ਤਾਂ ਉਹ ਦੇਖੀ ਜਦੋਂ ਆਪਣੇ ਪਨੀਰੀ ਇੰਜ ਜਾਪਦਾ ਸੀਗਾ ਵੀ ਕਿਸੇ ਨੇ ਵੀ ਸਪਰੇਅ ਕੀਤੀ ਹੋਈ ਹੈ ਇਹਦੇ 'ਚ
ਵੀਡੀਸਾਈਡ,
ਵੀਡੀਸਾਈਡ, ਜਿਹਦੇ ਨਾਲ ਇਹ ਸੁੱਕ ਚੁੱਕੀ ਆ। ਤੇ ਜਿਹੜਾ ਅਸੀਂ ਖੇਤ ਦੇਖੇ 8 ਏਕੜ, ਇਹ ਜਾਣੀ ਐਂ ਜਾਪਦਾ ਸੀਗਾ ਵੀ ਸ਼ਾਮ ਨੂੰ ਕਿਸੇ ਨੇ ਸਪਰੇਅ ਕਰ ਦਿੱਤੀ, ਜਾਣੀ ਸਵੇਰੇ ਇਹ ਪਨੀਰੀ ਨੂੰ ਪੁੱਟ ਕੇ ਲਾਉਣਗੇ। ਉਹ ਜ਼ਿਮੀਂਦਾਰ ਵੱਲੋਂ ਲਾਈ ਗਈ। ਜਦੋਂ ਇਹਦਾ ਇਫੈਕਟ ਚੱਲ ਪਿਆ ਤਾਂ ਬੂਟੇ ਸੁੱਕਣੇ ਸ਼ੁਰੂ ਹੋ ਚੁੱਕੇ ਸੀ, ਜਿਸ ਕਰਕੇ ਹੁਣ ਉਹਦਾ ਬਹਾਲ ਹੋਣਾ ਔਖਾ ਹੈ।
ਤੇ ਇਸ ਵਕਤ ਜਿਹੜਾ ਤੁਸੀਂ ਨਰਮੇ ਦੇ ਖੇਤ 'ਚ ਖੜੇ ਹੋ, ਇੱਥੇ ਤੁਸੀਂ ਕੀ ਦੇਖ ਰਹੇ ਹੋ?
ਇੱਥੇ ਅਸੀਂ ਸਰਵੇ ਕਰ ਰਹੇ ਹਾਂ ਜੀ, ਪੈਸਟ ਸਰਵੇ
ਜੀ।
ਚੱਲ ਰਿਹਾ ਸਾਡਾ, ਤੇ ਆਪਣੇ ਬਲਾਕ ਅਫਸਰ ਦੇ ਹਦਾਇਤਾਂ ਅਨੁਸਾਰ ਤੇ ਮੁੱਖ ਖੇਤੀਬਾੜੀ ਅਫਸਰ ਬਠਿੰਡਾ ਦੀਆਂ ਹਦਾਇਤਾਂ ਅਨੁਸਾਰ ਅਸੀਂ ਪੈਸਟ ਸਰਵੇ ਕਰਦੇ ਰਹਿੰਦੇ ਹਾਂ ਜੀ। ਤੇ ਹੁਣ ਤੱਕ ਨਰਮੇ ਦੀ ਫਸਲ ਬਹੁਤ ਵਧੀਆ, ਕੋਈ ਸਾਨੂੰ ਮਤਲਬ ਜ਼ਿਆਦਾ ਵਾਈਟ ਫਲਾਈ ਨਹੀਂ ਦਿਖ ਰਹੀ। ਅੱਜ ਜਿਹੜਾ ਅਸੀਂ ਮਹਿਤਾ ਸਰਵੇ ਕੀਤਾ ਹੈਗਾ, ਇੱਥੇ ਕਿਸਾਨ ਨੇ ਫੋਨ ਕੀਤਾ ਵੀ ਮੇਰੇ ਨਰਮੇ ਦੀ ਫਸਲ ਨੂੰ ਦੇਖੋ, ਅਸੀਂ ਦੇਖਣ ਆਏ।
ਤੇ ਸਾਨੂੰ ਵਾਈਟ ਫਲਾਈ ਦਿਖੀ। ਇਹਦਾ ਕਾਰਨ ਅਸੀਂ ਜਦੋਂ ਇੱਥੇ ਖੇਤ ਦੇਖਿਆ ਬਲਰਾਜ ਸਿੰਘ ਜੀ ਦਾ, ਤੇ ਇਹਦੇ ਨਾਲ ਬੈਂਗਣ ਦੇ ਉਹ ਲੱਗੇ ਹੋਏ, ਸਬਜ਼ੀ ਲੱਗੀ ਹੋਈ ਹੈ ਬੈਂਗਣਾਂ ਦੀ, ਉਹਦੇ ਤੇ ਵਾਈਟ ਫਲਾਈ ਬਹੁਤ ਜ਼ਿਆਦਾ। ਅਸੀਂ ਉਹ ਬੈਂਗਣ ਵਾਲੇ ਕਿਸਾਨ ਨੂੰ ਵੀ ਬੁਲਾ ਲਿਆ, ਉਹਨੂੰ ਬੇਨਤੀ ਕੀਤੀ ਬਈ ਤੂੰ ਆਪਦੇ ਗੁਆਂਢੀ ਜ਼ਿਮੀਂਦਾਰ ਦਾ ਭਲਾ ਸੋਚ ਵੀ ਇਹ ਜਿਹੜੇ ਬੈਂਗਣ ਹੈਗੇ ਆ ਵਾਹ ਦੇ, ਪੱਟ ਦੇ, ਤੇ ਤਾਂ ਜੋ ਉਹ ਨਰਮੇ ਦੀ ਫਸਲ ਚੰਗੀ ਹੋਵੇ। ਉਹ ਸਾਡਾ ਕਹਿਣਾ ਮੰਨ ਚੁੱਕਿਆ ਜੀ। ਉਹ ਬੈਂਗਣਾਂ ਨੂੰ ਵਾਹ ਦਊ ਅੱਜ ਜਾਂ ਕੱਲ੍ਹ ਨੂੰ, ਤੇ ਇਹਦੀ ਥਾਂ ਤੇ ਪਕਾਵੀਂ ਮੱਕੀ ਉਹ ਲਾਵੇਗਾ ਜੀ।
ਜੀ, ਤੇ ਜਿਹੜਾ ਹੁਣ ਤੁਸੀਂ ਵਾਈਟ ਫਲਾਈ ਦੇਖ ਰਹੇ ਹੋ ਤੇ ਵਾਈਟ ਫਲਾਈ ਦੇ ਲਈ ਕੀ ਰਿਕਮੈਂਡੇਸ਼ਨ ਕਰ ਰਹੇ ਹੋ ਤੁਸੀਂ ਇਸ ਵਕਤ?
ਅਸੀਂ ਵਾਈਟ ਫਲਾਈ ਵਾਸਤੇ ਜਿਵੇਂ ਸਭ ਤੋਂ ਪਹਿਲਾਂ ਜੇ ਤੁਹਾਨੂੰ ਇੱਕ ਪੱਤੇ ਤੇ ਇੱਕ ਦੋ ਦਾਣੇ ਮਿਲਦੇ ਦਿਖਦੇ ਹੈਗੇ ਆ ਤੇ ਤੁਸੀਂ ਨਿੰਮ ਦੀ ਸਪਰੇਅ ਕਰੋ, ਜਾਂ ਜੇ ਨਹੀਂ ਮਿਲਦੀ ਤਾਂ ਤੁਸੀਂ ਜਿਵੇਂ ਨਮੋਲੀਆਂ ਹੋਈਆਂ ਜਾਂ ਇਹਦੇ ਪੱਤੇ 4-5 ਕਿਲੋ ਲੈ ਕੇ ਘੰਟਾ ਕੁ ਉਬਾਲੋ, ਜੋ 2, 3, 4 ਲੀਟਰ ਰਹਿ ਜੇ ਉਹਦੀ ਸਪਰੇਅ ਕਰੋ।
ਸੋ ਕਹਿਣ ਤੋਂ ਭਾਵ ਵੀ ਆਰਗੈਨਿਕ ਕੰਨੀ ਹਜੇ ਤੁਸੀਂ ਕਿਸਾਨਾਂ ਤੋਂ।
ਬਿਲਕੁਲ, ਬਿਲਕੁਲ ਜੀ।
ਸੋ ਸਾਡੇ ਨਾਲ ਬਲਰਾਜ ਜੀ ਨੇ। ਬਲਰਾਜ ਜੀ, ਇੱਥੇ ਤੁਹਾਡੇ ਆਏ ਨੇ ਤਾਂ ਤੁਸੀਂ ਖੇਤ ਦੇ ਵਿੱਚ ਕੀ ਕੁਝ ਦੇਖਿਆ ਨਰਮਿਆਂ ਦੇ ਵਿੱਚ?
ਅਸੀਂ ਪਹਿਲਾਂ ਤਾਂ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਜੀ, ਜੋ ਤੁਸੀਂ ਇੱਥੇ ਪਹੁੰਚੇ। ਸਾਡੇ ਖੇਤੀਬਾੜੀ ਅਫਸਰ ਜੋ ਕਿ ਸਾਡਾ ਬਹੁਤ ਸਹਿਯੋਗ ਦਿੰਦੇ ਜੀ, ਇਹਨਾਂ ਨੂੰ ਅਸੀਂ ਬੇਨਤੀ ਕਰੀ ਵੀ ਸਾਡੇ ਨਰਮੇ ਦੇ ਵਿੱਚ ਚਿੱਟਾ ਮੱਛਰ ਹੈ। ਇਹਨਾਂ ਨੇ ਤੁਰੰਤ ਸਾਡੇ ਕੋਲੇ ਪਹੁੰਚੇ ਤੇ ਇਹਨਾਂ ਨੇ ਸਾਨੂੰ ਕਾਰਨ ਦੱਸਿਆ ਵੀ ਇਹ ਤੁਹਾਡੇ ਕਾਰਨ ਆ ਵੀ ਬੈਂਗਣਾਂ ਦਾ, ਬੈਂਗਣਾਂ ਦੇ ਕੀ ਕਾਰਨ ਕਰਕੇ ਮੱਛਰ ਹੈ। ਇਹਨਾਂ ਦੇ ਦੱਸਣ ਮੁਤਾਬਕ ਅਸੀਂ ਸਪਰੇਅ ਕਰਾਂਗੇ ਜੀ ਤੇ ਆਪਦੇ ਨਰਮੇ ਨੂੰ ਵਧੀਆ ਕਰਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਈ ਵਾਰੀ ਜਿਹੜਾ ਆਂਢ ਗੁਆਂਢ ਦੇ ਵਿੱਚ ਜਾਣੇ ਅਣਜਾਣੇ ਦੇ ਵਿੱਚ ਵੀ ਨੁਕਸਾਨ ਹੋ ਜਾਂਦਾ, ਪਰ ਜਿਹੜੀ ਘਟਨਾ ਮੱਲ ਵਾਲੇ ਵਾਪਰੀ ਹੈ ਉਹਦੇ ਬਾਰੇ ਵੀ ਜਿਹੜਾ ਇੱਕ ਸ਼ਰਾਰਤ ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ। ਸੋ ਹਮੇਸ਼ਾ ਜਦੋਂ ਖੇਤੀ ਕਰਦੇ ਹੋ ਤਾਂ ਖੇਤੀਬਾੜੀ ਮਹਿਕਮੇ ਨਾਲ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਦੇ ਨਾਲ ਇਨ ਟੱਚ ਰਿਹਾ ਕਰੋ।